ਭਾਰਤ ਤੇ ਪਾਕਿਸਤਾਨ ਸਮਝੌਤੇ ਨੂੰ ਲੈ ਕੇ ਲਗਾਤਾਰ ਜਿੱਥੇ ਲੋਕਾਂ ਦੇ ਵਿੱਚ ਗੁੱਸਾ ਹੈ ਉੱਥੇ ਆਮ ਆਦਮੀ ਪਾਰਟੀ ਨੇ ਵੀ ਭਾਜਪਾ ਖਿਲਾਫ ਪੰਜਾਬ ਦੇ ਵਿੱਚ ਮੋਰਚਾ ਖੋਲ ਦਿੱਤਾ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਅਮਲੋ ਪਹੁੰਚੇ ਸਨ ਜਿਸ ਤੋਂ ਬਾਅਦ ਉਹਨਾਂ ਦੀ ਆਮਦ ਮੌਕੇ ਆਪ ਵਰਕਰਾਂ ਦੇ ਵੱਲੋਂ ਭਾਰਤ ਅਮਰੀਕਾ ਵਪਾਰ ਸਮਝੌਤੇ ਦੇ ਵਿਰੋਧ ਵਿੱਚ ਇੱਕ ਸ਼ਾਂਤਮਈ ਤੇ ਲੋਕਤੰਤ੍ਰਿਕ ਪ੍ਰਦਰਸ਼ਨ ਕੀਤਾ ਗਿਆ ਦੱਸਦੀ ਹੈ ਕਿ ਇਸ ਮੌਕੇ ਸਲੋਗਨ ਫੜੇ ਹੋਏ ਸਨ ਕਿਸਾਨ ਮਜ਼ਦੂਰ ਵਪਾਰੀ ਵਿਰੋਧੀ ਭਾਜਪਾ ਮੁਰਦਾਬਾਦ ਦੇ ਨਾਰੇ ਲਗਾਏ ਗਏ ਦੱਸਦੀ ਹੈ ਕਿ ਨਾਇਬ ਹੁਸੈਨੀ ਅਮਲੋ ਪਹੁੰਚੇ ਸਨ ਤੇ ਇਸ ਮੌਕੇ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਪ੍ਰਦਰਸ਼ਨ ਦੀ ਇਹ ਜੋ ਕਾਲ ਦਿੱਤੀ ਗਈ ਸੀ 14 ਫਰਵਰੀ ਨੂੰ ਨਾਇਬ ਸੈਣੀ ਦੀ ਪੰਜਾਬ ਆਮਦ ਦੇ ਮੌਕੇ ਤੇ ਇਹ ਪ੍ਰਦਰਸ਼ਨ ਰੱਖਿਆ ਗਿਆ ਸੀ ਦੱਸਦੀ ਹੈ ਕਿ ਭਾਰਤ ਅਮਰੀਕਾ ਵਪਾਰ ਸਮਝੌਤੇ ਵਿਰੁੱਧ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸ ਸਮਝੌਤੇ ਨੂੰ ਗਲਤ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਇਹ ਸਮਝੌਤਾ ਕਿਸਾਨਾਂ ਮਜ਼ਦੂਰਾਂ ਤੇ ਛੋਟੇ ਉਦਯੋਗਾਂ ਦੇ ਹੱਕ 'ਚ ਤੇ ਨਾਕਾਰਤਮਕ ਪ੍ਰਭਾਵ ਪਾਉਂਦਾ ਹੈ ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਵੀ ਇਸ ਪ੍ਰਦਰਸ਼ਨ ਵਿੱਚ ਵੱਧ ਚੜ ਕੇ ਹਿੱਸਾ ਲੈਣ ਦੀ ਅਪੀਲ ਕੀਤੀ ਸੀ ਦੱਸਦੀ ਹੈ ਕਿ ਲਗਾਤਾਰ ਭਾਰਤ ਤੇ ਅਮਰੀਕਾ ਦੇ ਸਮਝੌਤੇ ਨੂੰ ਲੈ ਕੇ ਇਹ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਨੂੰ ਗਲਤ ਦੱਸਿਆ ਜਾ ਰਿਹਾ ਪਹੁੰਚੀ ਹੋਈ ਸਮੂਹ ਸੰਗਤ ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਸਾਡੇ ਚੇਅਰਮੈਨ ਸਾਹਿਬਾਨ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਹਿਬਾਨ ਕਲਪ ਸੰਧੀ ਦੇ ਮੈਂਬਰ ਸਹਿਬਾਨ ਆਟਾ ਪਿੰਡਾ ਤੋਂ ਆਏ ਸਰਪੰਚ ਸਹਿਬਾਨ ਇਸ ਮੌਕੇ ਸਮੰਧੀ ਆ ਸਭ ਤੋਂ ਪਹਿਲਾਂ ਗੱਲ ਕਰਕੇ ਖੜੇ ਨਹੀਂ ਸਾਡੇ ਪਰ ਇਹ ਬਨੇ ਮੂਤੀ ਦਾ ਖਾਲਸਾ ਕੁਝ ਸਾਲ ਪਹਿਲਾਂ ਮੈਨੂੰ ਇੱਕ ਸੀਨੀਅਰ ਪੱਤਰਕਾਰ ਨੇ ਦੱਸਿਆ ਕਹਿੰਦੇ ਵੀ ਜਿਹੜੇ ਇਹ ਭਾਰਤਪਾ ਦੇ ਆਪੂ ਨੇ 56 ਇੰਚ ਦੇ ਸੀਨੀਅਰ ਹੈ ਇਹ ਜਦੋਂ ਢੀਰ ਚ ਹੁੰਦੇ ਨੇ ਜਾਂ ਸੱਤਾ ਚ ਹੁੰਦੇ ਨੇ ਉਦੋਂ ਤਾਂ ਬਹੁਤ ਪੈਂਦੇ ਨੇ ਪਰ ਜੇ ਸਾਹਮਣੇ ਵਾਲਾ ਡਟ ਕੇ ਖੜ ਜੇ ਤਿਰਪੂਚ ਜਾ ਕੇ ਭੱਜ ਗਿਆ ਪਿਛਲੇ ਹਫਤੇ ਦਾ ਵਾਇਰ ਇੱਕ ਨਿਊਜ਼ ਅਦਾਰਾ ਹੈ ਉਸ ਅਦਾਰੇ ਨੇ ਇੱਕ ਛੋਟਾ ਜਿਹਾ 20-25 ਸੈਕਿੰਡ ਦਾ ਇੱਕ ਕਾਟੂਨ ਬਣਾ ਕੇ ਆਪਣੇ ਸੋਸ਼ਲ ਮੀਡੀਆ ਦੇ ਪੇਜਾਂ ਦੇ ਉੱਤੇ ਪਾਇਆ ਸੀ ਉਹ ਕਾਟਰ ਨੂੰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੰਨੇ ਜਿਆਦਾ ਨਰਾਜ ਹੋਏ ਇੰਨੇ ਡਰੇ ਕਿ ਦੇ ਨਾ ਵਾਇਰਲ ਚੈਨਲ ਦਾ ਜਿਹੜਾ ਕਿਨੇ ਵੀ ਇੰਸਟਾਗ੍ਰਾਮ ਸੋਸ਼ਲ ਮੀਡੀਆ ਦੇ ਹੋਣ ਉਹ ਘਾੜੀ ਕਰਕੇ ਬਾਸੇ ਬਲੌਕ ਕਰ। ਅੱਜ ਆਪਣੇ ਇਸ ਰੋਸ ਪ੍ਰਦਰਸ਼ਨ ਨੂੰ ਦੇਖਦੇ ਹੋਏ ਆਪਣੀਆਂ ਤਿਆਰੀਆਂ ਨੂੰ ਦੇਖਦੇ ਹੋਏ ਜਿਹੜੇ ਅੱਜ ਦੇ ਇਸ ਦੇਸ਼ਪਤ ਯੂਨੀਵਰਸਿਟੀ ਦੇ ਵਿੜ ਦੇ ਵਿੱਚ ਚੀਕ ਗੈਸਟ ਆ ਰਹੇ ਸੀ ਭਾਜਪਾ ਦੇ ਸੀਨੀਅਰ ਆਗੂ ਤੇ ਹਰਿਆਣੇ ਦੇ ਇਹਦਾ ਨਾਸਿਰ ਸੈਣੀ ਉਹਨਾਂ ਨੇ ਆਪਾਂ ਹੋਣਾ ਕੈਨਸਲ ਕਰਤਾ ਉਹਨਾਂ ਨੇ ਜਦੋਂ ਕੈਨਸਲ ਕੀਤਾ ਤਾਂ ਮੈਨੂੰ ਉਹ ਪੱਤਰਕਾਰ ਦੀ ਗੱਲ ਯਾਦ ਆਈ ਕਿ ਜਿਹੜੀ ਵੀਡੀਓ ਜਿਹਨੇ ਬਣਾ ਕੀਤੀ ਸੀ ਉਹ ਵੀਡੀਓ ਸੁਣੀ ਮੈਂ ਬਹੁਤੇ ਸਾਰੇ ਨਾਲ ਸ਼ੇਅਰ ਕਰਨਾ ਚਾਹੁੰਦਾ ਉਹ ਪੂਰੀ ਝੂਠੀ ਗੱਲ ਸੀ ਉਹਦੇ ਇੱਕ ਵਾਰ ਨੇ ਵੀਡੀਓ ਪਲੇ ਕਰ ਲੱਗਿਆ ਸੋਇਆ ਗਰੂ ਕੋਈ ਮੁਝੇ ਟੁਰਨਾ ਕਰ ਦੇ ਨਾ ਉਹ ਮੁਝੇ ਤਾ ਫੁਰਾ ਮੈਂ ਸਭ ਸੱਚ ਸੇ ਤੋੜਾ ੜਾ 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 ਤੂੰ ਹੱਥੇ ਤੋੜਾ ਸਾਹਰੇ ਤੇ ਟੈਂਕ ਨਾ ਕੀ ਤਰਿਆ ਉਹਲਾ ਜੋ ਤੂੰ ਜਿਸ ਸੰਜੋ ਕਰੀਂ ਤੋੜਾ ੜਾ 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 ਤੂੰ ਹੱਥੇ ਤੋੜਾ ਕੋਈ ਤੂੰ ਚਲ ਕੋ ਨਾ ਕੋਤੇ ਰਾਹ ਰੋਡ ਨੂੰ ਦੇਖ ਕੇ ਨੋਟੇ ਕੱਟਣ ਦੇ ਚ ਅੱਜ ਵੀ ਦੌੜ। ਦੋਹਰਿਆਂ ਚਾਰਾਂ ਚ ਜਦੋਂ ਨਰੇਂਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣ ਲਈ ਪਚਾਹ ਚਾਹ ਕਰ ਰਹੇ ਸੀ ਉਦੋਂ ਲੋਕਾਂ ਨੂੰ ਦੱਸਦੇ ਸੀ ਮੇਰਾ ਛਪੇ ਇਤਿਹਾਸਿਕ ਸੀ। ਉਦੋਂ ਇੱਕ ਨਾਰਾ ਲੱਗਾ ਸੀ ਵੀ ਮੈਂ ਦੇਸ਼ ਨਹੀਂ ਛੁਗਲੇ ਬਣਵਾ। ਪਿਛਲੇ 11-12 ਸਾਲਾਂ ਤੋਂ ਆਪਾਂ ਨਰੇਂਦਰ ਮੋਦੀ ਦਾ ਰਾਜ ਦੇਖਿਆ। ਦੇਸ਼ ਦੇ

ਨਰੇਗਾ ਕਾਨੂੰਨ ਖਤਮ ਕਰਕੇ ਜੀ ਰੰਤ ਕਾਨੂੰਨ ਲੈ ਕੇ ਆਇਆ ਕੈਨੇਡਾ ਇਹਨੇ ਵੀ ਅਸੀਂ 25 ਦਿਨ ਦਾ ਰੋਜ਼ਗਾਰ ਕਰਾਂਗੇ ਪਰ ਜਿਹੜਾ ਨਰੇਗਾ ਕਾਨੂੰਨ ਦੇ ਵਿੱਚ ਲੋਕਾਂ ਨੂੰ ਰੋਜ਼ਗਾਰ ਦੀ ਗਰੰਟੀ ਦਾ ਉਹ ਵੀ ਜੇ ਸੀ ਉਹ ਖਤਮ ਕਰ ਦਿੱਤਾ ਪਹਿਲਾਂ ਕੀ ਸੀ ਨਰੇਗਾ ਕਾਨੂੰਨ ਦੇ ਅੰਦਰ ਜੇ ਕੋਈ ਰੋਜ਼ਗਾਰ ਚਾਹੁੰਦਾ ਹੈ ਤਾਂ ਆਪਣੇ ਸਰਪੰਚ ਤੋਂ ਅਨੁਸਾਰ ਜੇ ਸਰਪੰਚ ਦੀ ਦੰਦਾ ਤਾਂ ਬੀਡੀਪੀਓ ਜਾਂ ਐਡੀਬੀਕਲ ਕਹਿ ਸਕਦਾ ਕਿ ਉਹਨੂੰ ਰੋਜ਼ਗਾਰ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਜਿਹੜੇ ਨਰੇਗਾ ਦੇ ਰਾਹੀਂ ਕੰਮ ਹੋਣੇ ਨੇ ਉਹ ਕੰਮ ਡਿਸਾਈਡ ਕਰਨ ਦੀ ਪਾਵਰ ਸੀ ਜਿਹੜੀ ਉਹ ਪਾਵਰ ਸਾਰੀ ਦੀ ਸਾਰੀ ਸਰਪੰਚਾਂ ਕੋਲ ਸੀ ਸਰਪੰਚ ਆਪਣੇ ਪੰਚਾਇਤ ਆਪਣੇ ਨਗਰ ਦੀ ترقی ਵਾਸਤੇ ਨਰੇਗਾ ਦੇ ਰਾਹੀਂ ਕੰਮ ਕਰਵਾ ਸਕਦੇ ਸੀ ਕੇਂਦਰ ਸਰਕਾਰ ਨੂੰ ਪੈਸੇ ਭੇਜਣੇ ਪੈਂਦੇ ਜਿਹੜਾ ਜੀ ਆਰ ਆਂਡੀ ਕਾਨੂੰਨ ਲੈ ਕੇ ਆਏ ਨੇ ਕੈਨੂ ਦਾ ਕਹਿ ਰਹੇ ਜਿਵੇਂ ਅਸੀਂ ਰੋਜ਼ਗਾਰ 125 ਦਿਨ ਦਾ ਕਰ ਦੇਣਾ ਪਰ ਗਲਤੀ ਕੋਈ ਨਹੀਂ ਨਾ ਤਾਂ ਕੋਈ ਇਸ ਕਾਨੂੰਨ ਦੇ ਤਹਿਤ ਫੱਕ ਨਾਲ ਆਪਣਾ ਕੰਮ ਕਰ ਸਕਦਾ ਨਾ ਹੀ ਕੋਈ ਪੰਚਾਇਤ ਇਸ ਕਾਨੂੰਨ ਦੇ ਤਹਿਤ ਆਪਣੀ ਮਰਜ਼ੀ ਦੇ ਨਾਲ ਕੰਮ ਕਰ ਸਕਦਾ ਪਹਿਲਾਂ ਨਰੇਗਾ ਸਕੀਮ ਦੇ ਵਿੱਚ ਪੈਸਾ ਇਹਦਾ ਸਰਕਾਰ ਤੋਂ ਹੁੰਦਾ ਪਾਉਂਦਾ ਸੀ ਹੁਣ ਜੀਰਾਂ ਦੀ ਸਕੀਮ ਦੇ ਤਹਿਤ ਪੈਸਾ ਸੂਬੇ ਰਿਹਾ ਸਰਕਾਰ ਨਾਲ ਮਤਲਬ ਕੈਨ ਦਾ ਮਤਲਬ ਇਨਡਾਇਰੈਕਟ ਤਰੀਕੇ ਦੇ ਨਾਲ ਜਿਹੜਾ ਆਪਣੇ ਗਰੀਬ ਮਜ਼ਦੂਰਾਂ ਵਾਂਗਰਾਂ ਪਿੰਡਾਂ 'ਚ ਦੌੜ ਜਾਵੋ ਮਿਲਣਾ ਸੀ ਉਹ ਕੰਮ ਨੂੰ ਖਤਮ ਕਰਨ ਦਾ ਕੰਮ ਇਹ ਕਹਿੰਦਾ ਕਿਉਂ ਕਿ ਕੰਮ ਹੈ ਜਿਹੜਾ ਉਹ ਦਿੱਲੀ 'ਚ ਬੈਠੇ ਅਸਕਰਾਂ ਨੇ ਕਰਨਾ ਹੁਣ ਦਿੱਲੀ 'ਚ ਬੈਠੇ ਅਸਕਰਾਂ ਨੂੰ ਕੀ ਪਤਾ ਕਿ ਬਿਲਾਲਪੁਰ ਜਿਹੜੇ ਮਿੰਦੇ ਪਿੱਕਣ ਦੇ ਵਿੱਚ ਕੀ ਕੰਮ ਕਰਵਾਣਾ ਜੀ ਉਹ ਆਪਣਾ ਕੰਮ ਕੱਢਣ ਕਿ ਜੋਨ ਨੂੰ ਠੀਕ ਲੱਗਦਾ ਹੋਊਗਾ ਕਿਸੇ ਨਾਲ ਆਜੇ ਕੋਈ ਟੋਕੇ ਸਾਫ਼ ਕਰ ਦੋ ਜਿੱਥੇ ਸਾਫ਼ ਕਰਨ ਦੀ ਲੋੜ ਹੋਊਗੀ ਰੋਸਟਣ 'ਚ ਕੰਮ ਚੱਲੂਗਾ ਬਾਕੀ ਬੱਡਿਆਂ 'ਚ ਚੱਲਣਾ ਤੇ ਦੂਜੀ ਗੱਲ ਅੱਜ ਤੋਂ ਵੱਤ ਬੋਲ ਹੈ ਜਿਹੜਾ ਉਪ ਸੂਬੇ ਸਰਕਾਰਾਂ ਦੇ ਪੱਤਰ ਸੂਬੇ ਸਰਕਾਰਾਂ ਦੀ ਆਮਦਨ ਦਾ ਕੇਂਦਰ ਸਰਕਾਰਾਂ ਪਹਿਲੇ ਰੋਕੇ ਲੈਣੀ ਹੈ ਸੂਬਾ ਸਰਕਾਰ ਕੋਲ ਨਾ ਜਾਣੀ ਚਾਹੀਦੀ ਹੈ ਤਾਂ ਬੇਸਿਕਲੀ ਇਨਡਾਇਰੈਕਟ ਤਰੀਕੇ ਨਾਲ ਗਰੀਬਾਂ ਨੂੰ ਮਿਲਦਾ ਕੰਮ ਇਹਨਾਂ ਨੇ ਰੋਕਣਾ ਹੈ ਪਰ ਇਲਜ਼ਾਮ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਨਾਂ 'ਤੇ ਆਵੇ ਸਟੇਟ ਸਰਕਾਰ 'ਤੇ ਆਵੇ ਉਹ ਇਹਨਾਂ ਨੇ ਚਾਰ ਕਿੱਤੀ ਤੇ ਜਦੋਂ ਕਰੋਧੀ ਦੁਸ਼ਮਨ ਮਤ加ਦੀ ਗੱਲ ਹੁੰਦੀ ਹੈ ਉਹ ਲੋਕ ਅੱਗੇ ਤਾਂ ਜਾਂਦੇ ਨੇ ਭਾਗ ਦੇ ਸਾਥ ਦਾ ਆਰਮੀ ਦੇ ਮੁਖੀ ਐਮ ਐਮ ਨਰਾਵੜੇ ਦੀ ਇੱਕ ਕਿਤਾਬ ਆਈ ਹੈ ਜੇ ਤੁਹਾਨੂੰ ਪਤਾ ਹੋਵੇ। ਉਹ ਕਿਤਾਬ ਦੇ ਵਿੱਚ ਨਰਾਵੜੇ ਸਾਹਿਬ ਲਿਖਦੇ ਨੇ ਕਿ ਜਦੋਂ 2 ਸਾਲ ਪਹਿਲਾਂ ਚੀਨ ਨਾਲ ਝੜਪ ਹੋਈ ਸੀ ਉਦੋਂ ਚੀਨ ਵਾਲੇ ਟੈਂਕ ਲੈ ਕੇ ਭਾਰਤ ਦੀ ਟੈਟਰੀ 'ਚ ਵੜਨ ਲੱਗੇ। ਤੇ ਜਦੋਂ ਇੱਕ ਮਿਲੀਮੀਟਰ ਦੂਰੀ 'ਤੇ ਭਾਰਤ ਦੇ ਆਰਮੀ ਦੇ ਚੀਫ ਨੇ ਭਾਰਤ ਦੇ ਰਾਸ਼ਟਰ ਮੰਤਰੀ ਨੂੰ ਫੋਨ ਕੀਤਾ ਕਿ ਜੀ ਫੋਡੀਆ ਸਟੈਂਡਿੰਗ ਇੰਸਪੈਕਸ਼ਨ ਲੈ ਕੇ 3 ਦੇ ਫੋਡੀਆ ਤੇ ਗੋਲੀ ਨਹੀਂ ਚਲਾਉਣੀ ਇਹ ਟੈਂਟ ਲੈ ਕੇ ਚਲੇ ਆਉਂਦੇ ਨੇ ਦੱਸੋ ਕੀ ਕਰੀਏ ਕੰਦੇ ਸੋਚ ਕੇ ਦੱਸੋ ਭਾਰਤ ਦੇ ਸਾਬਕਾ ਆਰਮੀ ਦੇ ਮੁਖੀ ਲਿਖਦੇ ਨੇ ਆਪਣੀ ਕਲਾਉ ਦੇ ਵਿੱਚ ਕਿੰਨੇ ਪਾਗਲਾ ਮੰਦ ਤਰ ਤਰ ਕੇ ਬੋਲ ਮਾਰੀ ਗਿਆ ਮੇਰਾ ਦੋਹ ਘਾਣੇ ਕਿਸ ਨੇ ਗੋਲੀ ਚੀਕਿਆ ਟੈਂਟ ਨੇ ਜਿਹੜੇ ਹੋ 400 ਮੀਟਰ ਦੂਕੀਤੇ ਲੈ ਓਦੋਂ ਬਾਅਦ ਦੁਬਾਰਾ ਰੱਖਿਆ ਮੰਤਰੀ ਤੇ ਗੱਲ ਹੋਈ ਰੱਖਿਆ ਮੰਤਰੀ ਕਹਿੰਦੇ ਜੀ ਮੈਂ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਾਂ 10 ਸਵਾ ਮੀਟਰ ਤੋਂ ਦਿੱਤੇ ਰਹੇ ਉਸ ਤੋਂ ਬਾਅਦ ਵੀ ਕੋਈ ਜਵਾਬ ਨਹੀਂ ਆਇਆ ਪਾਕ ਦੇ ਪਾਰਦੇ ਮੁਖੀ ਵਾਰ-ਵਾਰ ਫੋਨ ਕਰਦੇ ਰਹੇ ਤੇ ਹੌਲੀ-ਹੌਲੀ ਟੈਂਕ ਭਾਟ ਦੀ ਟੈਕਨੀਕ ਦੇ ਵਿੱਚ ਵੜ ਗਿਆ ਤੇ ਪ੍ਰਧਾਨ ਦੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕੋਈ ਹਗਾਤ ਨਹੀਂ ਹੋਈ ਪਹਿਲਾ ਹੋਇਆ ਜ ਨੇ ਕੱਤੀ ਹੋਈ ਸੀ ਵੀ ਚੀਨ ਦੇ ਕੋਈ ਬੋੜ ਨਹੀਂ ਚਲਾਉਣੇ ਉਹਨੂੰ ਯਾਦ ਹੋਣਾ ਹੈ ਜਦੋਂ ਚੀਨ ਨਾਲ ਝੜਪ ਹੋਈ ਜਦੋਂ ਡੰਗਾ ਨਾਲ ਲੜਾਈ ਹੋਈ ਮੋਢੇ ਬਾਹਾਂ ਮਾਰ ਕੇ ਲੜਦੇ ਸੀ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਬਰੋ ਹੰਦਿਆਤਾ ਸੀ ਵੀ ਚੀਨ ਨਾਲ ਦੇ ਬੋੜ ਨਹੀਂ ਚਲਾਣੀ ਚੀਨ ਨਾਲੇ ਜਦੋਂ ਟੈਂਕ ਲੈ ਕੇ ਆਪਣੇ ਦੇਸ਼ ਦੇ ਵਿੱਚ ਵੜ ਗਏ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਕਿਹਾ ਕਿ ਪੌਲ ਜੇ ਮੋਕੀਨ ਕੋ ਜੋ ਕਰਨਾ ਉਹ ਸਭ ਨਾ ਕਰੇ ਮਨੋਂ ਪੁੱਛਿਆ ਕਿ ਤੀ ਆਪਣਾ ਢਾਲਾ ਦਿਖਾਇਆ ਕਿਉਂ ਭਾਈ ਤੇਰਾ 56 ਇੰਚ ਦਾ ਸੀਨਾ ਸਾਡੇ ਪਿੰਡਾਂ ਦੇ ਬਜ਼ੁਰਗਾਂ ਵਰਗਾ ਹੈ ਤੇਰਾ 55 ਇੰਚ ਦਾ ਸੀਨਾ ਜਿਹੜਾ ਉਹ ਸਾਡੇ ਪੰਜਾਬ ਦੇ ਕਿਸਾਨਾਂ ਵਰਗਾ ਹੈ ਜਦੋਂ ਚੀਨ ਨਾਲ ਜੰਗ ਲੱਗੀ ਉਦੋਂ ਤਾਂ ਡਰ ਗਿਆ ਹੁਣ ਪਿਛਲੇ ਹਫ਼ਤੇ ਭਾਰਤ ਤੇ ਅਮਰੀਕਾ ਦਾ ਸਮਝੌਤਾ ਹੋਇਆ ਤਾਂ ਮੈਂ ਕਹਿੰਦਾ ਬੱਚਾ ਦੱਸ ਤਾਂ ਹੁਣ ਤੱਕ ਕੀ ਹੁੰਦਾ ਰਿਹਾ ਹੈ ਕਿ ਭਾਰਤ ਕੋ ਜਿਹੜੇ ਅਮਰੀਕਾ ਦੇ ਵਿੱਚ ਪਦਾਰਥ ਜਾਂਦੇ ਸੀ ਉਹਨਾਂ ਤੇ yeah. hm 2 ਜਾਂ 3% ਅਮਰੀਕਾ ਟੈਕਸ ਲੱਗਦਾ ਹੁੰਦਾ ਸੀ ਕਿਉਂ ਕਿ ਅਮਰੀਕਾ ਅਮੀਰ ਦੇਸ਼ ਹੈ ਭਾਰਤ ਗਰੀਬ ਦੇਸ਼ ਸੀ ਤਾਂ ਹਿੰਦੂਸਤਾਨ ਦੇ ਪਦਾਰਥਾਂ ਦੇ ਉੱਤੇ ਅਮਰੀਕਾ 'ਚ ਐਡਰਟਸ 2 ਤੇ 3% ਟੈਕਸ ਲੱਗਦਾ ਸੀ ਉਲਟਾ ਅਮਰੀਕਾ ਦੇ ਜਿਹੜੇ ਪਦਾਰਥ ਹਿੰਦੁਸਤਾਨ ਜਾਂਦੇ ਸੀ ਉਹਨਾਂ ਤੇ ਘੱਟੋ-ਘੱਟ 30% ਦਾ ਟੈਕਸ ਲੱਗਦਾ ਹੁੰਦਾ ਸੀ ਇਹ ਅੱਜ ਤੋਂ ਸੇਮ ਨਹੀਂ ਰਹਿਣਗਾ ਦੱਸਦਾ 30-30% ਘੱਟੋ-ਘੱਟ ਲਾਗਦਾ ਵੀ 100% ਕਰਕੇ ਜਿਹੜੀ ਪ੍ਰੋਡਕਟਰ ਨੇ ਟੈਕਸ ਲੱਗਦਾ